ਵਾਲੇ ਹੱਥ ਆ।
ਕੋਈ ਨਵੀਂ ਨਵੀਂ ਟੈਕਨੋਲੋਜੀ ਨਾਲ ਪੀ, ਨਵੀਂ ਟੈਕਨੋਲੋਜੀ ਨਾਲ ਪੀ ਕੇ ਦਿਖਾ ਕੋਈ। ਕੰਨ ਕੁੰਨ ਵੇਚ, ਨੱਕ ਨੁੱਕ ਵੇਚ ਪੀ ਸਕਦਾ? ਕੋਈ ਹਿਸਾਬ ਦੀ ਨਹੀਂ ਆਉਂਦੀ ਗੱਲ। ਪੀ ਨਹੀਂ ਸਕਦਾ? ਹਾਂ।
ਲਾਲ ਦੁਪਹਿਰੇ ਦੇ।
ਕਾ ਪੀ ਸਕਦਾ? ਨੱਕ ਨੁੱਕ ਵੇਦੀ, ਕੰਨ ਕੁੰਨ ਵੇਦੀ। ਉਹ ਲੈ, ਆਹੀ ਟੈਲੇਂਟ ਤੇਰੇ ਚ। ਮੂੰਹ ਨਾਲ ਤਾਂ ਸਾਰੇ ਹੀ ਪੀ ਜਾਂਦੇ ਹੁਣ ਕਿ ਮਿੱਠੇ। ਇਹੀ ਤੂੰ ਟੈਲੇਂਟ ਦਿਖਾਉਂਦਾ ਮੈਨੂੰ। ਦਿਖਾ ਹੁਣ। ਮੈਂ ਨਹੀਂ ਦਿਖਾਉਂਦਾ। ਜਿਹੜੇ ਤੂੰ ਸਿਉਣੇ ਦੰਦ ਲਵਾਈ ਬੈਠਾ ਨਾ, ਚਲਕੋਰ ਵੱਜ ਰਹੇ ਇਹਨਾਂ ਦੀ। ਅੰਦਰ ਕਰ ਲਾ, ਨਹੀਂ ਕੱਢ ਲਾਂਗੇ, ਖਿੱਚ ਲਾਂਗੇ ਪਾਸ ਨਾਲ ਅਸੀਂ।
ਖਿੱਚ ਲਾ, ਖਿੱਚ ਲਾ।
ਹੈਂ?
ਖਿੱਚ ਲਾ, ਆਪਾਂ ਨੂੰ ਕੋਈ ਚੱਕਰ ਨਹੀਂ।
ਇੰਨੀ ਸਕਰੀਨ ਵੱਡੀ ਕਰਕੇ ਤੇਰਾ ਖੌਫ ਆ ਰਿਹਾ ਮੋਬਾਈਲ 'ਚ, ਪਤਾ ਤੈਨੂੰ ਪੂਰਾ ਹੈ। ਦੱਸ ਤਾਂ ਦੇ ਕਿਹੜਾ ਬ੍ਰਾਂਡ ਸੀ, ਬ੍ਰਾਂਡ ਤਾਂ ਦੱਸ ਦੇ ਕੰਪਨੀ ਕਿਹੜਾ ਬ੍ਰਾਂਡ ਸੀ, ਕਿਹੜਾ ਬ੍ਰਾਂਡ ਹੈ?
ਪਤਾ ਨਹੀਂ ਕਿਹੜਾ।
ਲੈ। ਹਾਂ ਹਾਂ, ਬ੍ਰਾਂਡ ਨਹੀਂ ਪਤਾ ਤੈਨੂੰ ਕਿਹੜਾ? ਕਿਉਂ ਕੰਪਨੀ ਫੇਲ ਕਰ ਦਿੱਤੇ ਨੇ?
ਪੀ ਜਾਂਦਾ ਸੀ ਉਹ।